ਸਰਕਾਰੀ ਕਿਰਤੀ ਕਾਲਜ ਨਿਆਲ ਪਾਤੜਾਂ ਵਿਖੇ ਸੱਤ ਰੋਜ਼ਾ ਕੈਂਪ ਦੀ ਸਮਾਪਤੀ ਸਮਾਰੋਹ ਅੱਜ ਅ, ਦੇ ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹੋਏ ਪ੍ਰੋਫੈਸਰ ਜਗਦੀਸ਼ ਸਿੰਘ ਨੇ ਪ੍ਰਿੰਸੀਪਲ ਅ, ਸਟਾਫ ਅਤੇ ਸਾਰੇ ਮਹਿਮਾਨਾਂ ਨੂੰ ਜੀ ਆਇਆਂ ਆਖਿਆ ਅਤੇ ਸੱਤ ਰੋਜ਼ਾ ਕੈਂਪ ਦੀ ਸ- ਦੀ ਸੱਤ ਦਿਨਾਂ ਦੀ ਰਿਪੋਰਟ ਵੀ ਪ੍ਰਿੰਸੀਪਲ ਅਤੇ ਮਹਿਮਾਨਾਂ ਦੇ ਸਾਹਮਣੇ ਪੜ੍ਹੀ ਗਈ। ਇਸ ਤੋਂ ਬਾਅਦ ਮੰਚ ਦਾ ਸੰਚਾਲਨ ਕਰਦਿਆਂ ਪ੍ਰੋਗਰਾਮ ਅਫਸਰ ਰੀਨੂ ਰਾਣੀ ਨੇ ਕੈ- ਕੈਂਪ ਦਾ ਤਜਰਬਾ ਸ਼ੇਅਰ ਕੀਤਾ ਅਤੇ ਵਿਦਿਆਰਥੀਆਂ ਵੱਲੋਂ ਸੱਭਿਆਚਾਰਕ ਗਤੀਵਿਧੀਆਂ ਪੇਸ਼ ਕੀਤੀਆਂ ਗਈਆਂ। ਅੰਤ ਵਿੱਚ ਵੱਖ-ਵੱਖ ਸੱਭਿਆਚਾਰਕ ਗਤੀਵਿਧੀਆਂ ਵਿੱਚ ਭਾਗ ਲੈਣ ਵਾਲੇ ਵਿਦਿਆਰਥੀਆਂ ਨੂੰ ਮ- ਸਨਮਾਨਿਤ ਕਰਦੇ ਹੋਏ ਮੈਡਲ ਦਿੱਤੇ ਗਏ ਹਨ। ਪ੍ਰਿੰਸੀਪਲ ਮੈਡਮ ਅਤੇ ਪ੍ਰੋਫੈਸਰ ਅਫਸਰ ਵੱਲੋਂ ਮੈਡਲ ਦੇ ਕੇ ਸਨਮਾਨਿਤ ਕੀਤਾ ਗਿਆ। ਉਪਰੰਤ ਪ੍ਰਿੰਸੀਪਲ ਨੇ ਕਿਹਾ ਕਿ ਇਸ ਤਰ੍ਹਾਂ ਦੇ ਸੱਭਿਆਚਾਰਕ ਪ੍ਰੋਗਰਾਮ ਕਰਨ ਦੇ ਨਾਲ ਨਾਲ ਜਿਹੜਾ ਲੋਕਾਂ ਨੂੰ ਪਰਾਲੀ ਸਾੜਨ ਤੋਂ ਇਲਾਵਾ ਜਿਹੜੇ ਕਿ ਪ੍ਰਦੂਸ਼ਣ ਨਾ ਫੈਲਾਉਣ ਦੀ ਵੀ ਅਪੀਲ ਕੀਤੀ ਗਈ ਹੈ ਘਰ ਘਰ ਪਹੁੰਚ ਕੇ ਵਿਦਿਆਰਥੀਆਂ ਵੱਲੋਂ। ਅਸੀਂ ਗੱਲ ਵੀ ਕਰਦੇ ਜਿਹੜੇ ਕਿ ਇੱਥੇ ਪ੍ਰੋਫੈਸਰ ਅਤੇ ਪ੍ਰਿੰਸੀਪਲ ਮੈਡਮ ਨੇ ਗੁਰਲੀਨ ਕੌਰ।
कदम ऐसा चलो कि निशान बन जाए, हर कदम ऐसा चलो कि निशान बन जाए। यहाँ जिंदगी तो हर कोई काट लेता है, यहाँ जिंदगी तो हर कोई काट लेता है, जिंदगी जियो इस कदर कि मिसाल बन जाए, जिंदगी जियो इस कदर कि मिसाल बन जाए।
ਵਰਗਾ
ਏ ਹਾ ਏ ਹਾ ਏ ਹਾ, ਬੱਲੇ ਬੱਲੇ ਬੱਲੇ, ਪੰਡਾ ਬੜੀਆਂ ਰੌਣਕਾਂ ਲੱਗੀਆਂ ਓਏ।
ਬੜੀਆਂ ਰੌਣਕਾਂ ਲੱਗੀਆਂ ਓਏ।
ਬੜੀਆਂ ਰੌਣਕਾਂ ਲੱਗੀਆਂ ਈ।
ਬੜੀਆਂ ਰੌਣਕਾਂ ਲੱਗੀਆਂ ਓਏ।
ਪੰਡਾ ਤੇ ਚੱਲਦਾ ਕੀ ਪਿਆ?
ਉਹ ਤੈਨੂੰ ਨਹੀਂ ਪਤਾ?
ਨਾ, ਮੈਨੂੰ ਨਹੀਂ ਪਤਾ।
ਉਹ ਸੱਚੀ ਨਹੀਂ ਪਤਾ?
ਉਹ ਮੈਨੂੰ ਸੱਚੀ ਨਹੀਂ ਪਤਾ।
ਓਏ ਇੱਥੇ ਆਪਣੇ ਸੱਤ ਰੋਜ਼ੇ ਕੈਂਪ ਦੀ ਕਲੋਜ਼ਿੰਗ ਸਰਮਨੀ ਚੱਲਦੀ ਪਈ ਆ।
ਅੱਛਾ।
ਹਾਂ।
ਪੰਡਾ, ਮੈਨੂੰ ਤਾਂ ਕੁਝ ਹੋਰ ਹੀ ਲੱਗਿਆ ਸੀ।
ਉਹ ਤੈਨੂੰ ਕੀ ਲੱਗਿਆ?
ਉਹ ਮੈਨੂੰ ਤਾਂ ਕੁਝ ਹੋਰ ਹੀ ਲੱਗਿਆ ਸੀ।
ਉਹ ਕੀ ਲੱਗਿਆ ਸੀ?
ਮੈਨੂੰ ਲੱਗਿਆ ਤੇਰੇ ਨਾਲ ਭੋਗ ਜਲੇਬੀਆਂ ਖਾਵਾਂਗੇ।
ਉਹ ਫਿੜੇ ਮੂੰਹ ਤੇਰੇ। ਉਹ ਬਸ ਕਰ।
ਚੌਲ ਵੀ ਖਾਵਾਂਗੇ।
ਉਹ ਰਹਿਣ ਦੇ, ਉਹ ਤਾਂ ਚਾਰ ਸਾਲ ਹੋ ਗਏ ਗਈ ਨੂੰ।
ਪੰਡਾ, ਕੋਈ ਚੱਜ ਦੀ ਗੱਲ ਸੁਣਾ ਚੱਲ।
ਚੱਜ ਦੀ ਗੱਲ?
ਸੁਣਾ ਦੇ।
ਚੱਜ ਦੀ ਗੱਲ?
ਸੁਣਾ ਦੇ।
ਵਧੀਆ ਪੰਡ ਦੀ ਸੁਣ ਲਓ।
ਸੁਣਾ ਦੇ।
ਕਹਿੰਦੇ ਘਰੇ ਆ ਗਿਆ ਫਕੀਰ।
ਫਕੀਰ ਆ ਗਿਆ।
ਫਕੀਰ ਆ ਗਿਆ।
ਫਕੀਰ ਆ ਗਿਆ।
ਕਹਿੰਦਾ ਅੱਲਾ ਕੇ
ਕਿਰਤੀ ਕਾਲਜ ਦੇ ਵਿੱਚ ਪਹੁੰਚੇ ਹਾਂ, ਜਿੱਥੇ ਕਿ ਅੱਜ ਬੱਚਿਆਂ ਵੱਲੋਂ ਇੱਕ ਰੰਗਾਰੰਗ ਪ੍ਰੋਗਰਾਮ ਕੀਤਾ ਗਿਆ ਹੈ। ਇਸ ਤੋਂ ਪਹਿਲਾਂ ਜਿਹੜਾ ਕਿ ਐਨ ਐਸ ਐਸ ਦੇ ਕੈਂਪ ਚੱਲ ਰਿਹਾ ਸੀ ਸੱਤ ਰੋਜ਼ਾ, ਇਹ ਉਹਦੀ ਅੱਜ ਸਮਾਪਤੀ ਹੈ। ਇਹਦੇ ਨਾਲ ਨਾਲ ਜਿਹੜਾ ਕਿ ਅੱਜ ਰੰਗਾਰੰਗ ਪ੍ਰੋਗਰਾਮ ਵੀ ਕੀਤਾ ਗਿਆ। ਬੱਚਿਆਂ ਨੇ ਇੱਕ ਵਧੀਆ ਪਰਫਾਰਮੈਂਸ ਕੀਤੀ ਹੈ, ਗਿੱਧਾ, ਭੰਗੜਾ ਔਰ ਹੋਰ ਵੀ ਕਈ ਤਰ੍ਹਾਂ ਦੀਆਂ ਆਈਟਮਾਂ ਪੇਸ਼ ਕਰਕੇ ਜਿਹੜੀਆਂ ਕਿ ਸਮਾਜ ਦੇ ਵਿੱਚ ਅ, ਚੰਗਾ ਦਰਸਾਉਣ ਵਾਸਤੇ ਇਹਨਾਂ ਨੇ ਇੱਕ ਅ, ਉਪਰਾਲੇ ਕੀਤੇ ਆ। ਹਾਂਜੀ ਬੱਚੇ, ਕੀ ਨਾਂ ਤੁਹਾਡਾ ਔਰ ਕਿਸ ਤਰ੍ਹਾਂ ਦਾ ਅੱਜ ਦਾ ਪ੍ਰੋਗਰਾਮ ਜਿਹੜਾ ਤੁਸੀਂ?
ਮੇਰਾ ਨਾਮ ਅਰਸ਼ਪ੍ਰੀਤ ਕੌਰ ਹੈ, ਮੈਂ ਬੀ ਏ ਵਨ ਦੀ ਵਿਦਿਆਰਥਣ ਹਾਂ ਅਤੇ ਮੈਂ ਐਨ ਐਸ ਐਸ ਵਲੰਟੀਅਰ ਹਾਂ। ਅੱਜ ਦੇ ਪ੍ਰੋਗਰਾਮ ਦੀ ਤਿਆਰੀ ਸਾਡੀ ਪਹਿਲੇ ਦਿਨ ਤੋਂ ਹੀ ਚੱਲ ਰਹੀ ਹੈ, ਜਦੋਂ ਦਾ ਸੱਤ ਰੋਜ਼ਾ ਕੈਂਪ ਸ਼ੁਰੂ ਹੋਇਆ। ਸੱਤ ਰੋਜ਼ਾ ਕੈਂਪ ਸਰ ਚੌਵੀ ਸੈਪਟੈਂਬਰ ਤੋਂ ਸਟਾਰਟ ਹੋਇਆ ਸੀ। ਉੱਦਣ ਸ਼ਾਮ ਨੂੰ ਡੇਲੀ ਇੱਕ ਘੰਟਾ ਅੱਜ ਦੇ ਕਲਚਰ ਪ੍ਰੋਗਰਾਮ ਜੋ ਹੋ ਰਿਹਾ, ਉਹਦੀ ਤਿਆਰੀ ਚੱਲਦੀ ਸੀ ਅਤੇ ਸਾਰੇ ਹੀ ਵਲੰਟੀਅਰ ਅਲੱਗ ਅਲੱਗ ਪਰਫੋਰਮੈਂਸ ਤਿਆਰ ਕਰਦੇ ਸੀ, ਜਿਵੇਂ ਕੋਈ ਡਾਂਸ, ਕੋਈ ਭੰਗੜਾ, ਕੋਈ ਗਿੱਧਾ, ਕੋਈ ਭੰਡ, ਕੋਈ ਕਵਿਤਾ, ਕੋਈ ਸ਼ਾਇਰੀ, ਇੱਦਾਂ ਦੀ।
ਕਿੰਨੇ ਬੱਚੇ ਸੀਗੇ ਅੱਜ ਦੇ ਪ੍ਰੋਗਰਾਮ ਦੇ ਵਿੱਚ ਜਿਹੜੇ ਸ਼ਾਮਲ ਹੋਏ ਹਨ?
ਅੱਜ ਦੇ ਪ੍ਰੋਗਰਾਮ ਵਿੱਚ ਪਚਾਨਵੇਂ ਤੋਂ ਸੌ ਬੱਚੇ ਸ਼ਾਮਿਲ ਹੋਏ।
ਕਿੰਨੇ ਬੱਚਿਆਂ ਨੇ, ਬੱਚੇ ਕੀ ਨਾਂ ਤੁਹਾਡਾ?
ਮੇਰਾ ਨਾਮ ਸਮਤਾ ਕੌਰ ਹੈ।
ਕਿੰਨੇ ਬੱਚਿਆਂ ਨੇ ਅੱਜ ਜਿਹੜਾ ਇਹਦੇ ਵਿੱਚ ਨਾਮ ਲਿਖਾਇਆ ਸੀਗਾ, ਜਿਹੜੇ ਕਿ ਪ੍ਰੋਗਰਾਮ ਦੇ ਵਿੱਚ ਅ, ਵੱਖ-ਵੱਖ ਜਿਹੜੇ ਨਾਟਕ ਕੀਤੇ ਗਏ ਜਾਂ ਭੰਗੜਾ, ਗਿੱਧਾ, ਕਿਸ ਤਰ੍ਹਾਂ ਦੀਆਂ ਆਈਟਮਾਂ ਪੇਸ਼ ਕੀਤੀਆਂ ਗਈਆਂ ਹੈ, ਕਿੰਨੇ ਬੱਚਿਆਂ ਨੇ ਉਹ ਨਾਮ ਲਿਖਾਇਆ ਸੀ?
ਦਸ ਤੋਂ ਪੰਦਰਾਂ ਦੇ ਵਿੱਚ ਪਰਫੋਰਮੈਂਸ ਹੋਈਆਂ ਨੇ। ਉਹਦੇ ਵਿੱਚ ਗਰੁੱਪ ਡਾਂਸ ਵੀ ਸੀ ਅਤੇ ਸੋਲੋ ਡਾਂਸ ਵੀ ਅਤੇ ਵਿੱਚ ਹੀ ਸੌਂਗਸ, ਸਾਰਾ ਕੁਛ।
ਕਿਸ ਤਰ੍ਹਾਂ ਲੱਗਿਆ ਅੱਜ ਤੁਹਾਨੂੰ ਜਿਹੜਾ ਪ੍ਰੋਗਰਾਮ ਸੀਗਾ? ਅੱਗੇ ਤੋਂ ਪ੍ਰਿੰਸੀਪਲ ਸਾਹਿਬ ਦਾ ਕਿਸ ਤਰ੍ਹਾਂ ਦਾ ਜਾਂ ਜਿਹੜੇ ਤੁਹਾਡੇ ਪ੍ਰੋਫੈਸਰ ਇੰਚਾਰਜ ਨੇ ਉਹਨਾਂ ਦਾ ਕਿਸ ਤਰ੍ਹਾਂ ਦਾ ਯੋਗਦਾਨ ਸੀ?
ਉਹਨਾਂ ਦਾ ਬਹੁਤ ਜ਼ਿਆਦਾ ਯੋਗਦਾਨ ਰਿਹਾ। ਸਾਨੂੰ ਟੂਰ ਵਗੈਰਾ 'ਤੇ ਜਾਣ ਵਾਸਤੇ ਵੀ ਉਹਨਾਂ ਦੇ ਨਾਲ ਗਏ ਅਸੀਂ ਟੀਚਰਸ ਦੇ। ਪ੍ਰਿੰਸੀਪਲ ਸਾਹਿਬ ਜੀ ਨੇ ਸਾਨੂੰ ਅਨੁਮਤੀ ਦਿੱਤੀ, ਉਹਨਾਂ ਦੀ ਅਨੁਮਤੀ ਦੇ ਨਾਲ ਹੀ ਸਾਰਾ ਕੈਂਪ ਚੱਲਿਆ।
ਕੀ ਕਹਿਣਾ ਚਾਹੋਗੇ ਹੋਰ ਬੱਚਿਆਂ ਨੂੰ ਤੁਸੀਂ ਅੱਗੇ ਤੋਂ?
ਮੈਂ ਬੱਚਿਆਂ ਨੂੰ ਇਹੀ ਕਹਿਣਾ ਚਾਹੂੰਗੀ ਕਿ ਸਾਡੇ ਅੰਦਰ ਸਮਾਜ ਸੇਵਾ ਦੀ ਭਾਵਨਾ ਹੋਣੀ ਚਾਹੀਦੀ ਹੈ, ਬਿਨਾਂ ਕਿਸੇ ਫਾਇਦੇ ਤੋਂ ਨਿਸਵਾਰਥ ਭਾਵਨਾ ਨਾਲ ਸਾਨੂੰ ਸੇਵਾ ਕਰਨੀ ਚਾਹੀਦੀ ਹੈ।
ਬਹੁਤ ਚੰਗਾ ਇਹ ਬੱਚਿਆਂ ਨੇ ਵੀ ਸੰਦੇਸ਼ ਦਿੱਤਾ ਹੈ, ਕਿਉਂਕਿ ਜਿਹੜਾ ਇਹ ਸਟਾਰਟਿੰਗ ਦੇ ਵਿੱਚ ਹੀ ਜਾਂ ਵਿੱਦਿਆ ਦੇ ਮੰਦਰ ਦੇ ਵਿੱਚੋਂ ਹੀ ਇਸ ਤਰ੍ਹਾਂ ਦੀ ਸੀਖ ਮਿਲ ਕੇ ਜਾਂਦੀ ਹੈ ਤਾਂ ਉਹ ਆਉਣ ਵਾਲੇ ਸਮੇਂ ਦੇ ਵਿੱਚ ਵਿਦਿਆਰਥੀਆਂ ਨੂੰ ਕਾਫੀ ਅੱਗੇ ਲੈ ਕੇ ਜਾ। ਬੱਚਿਆਂ ਨੇ, ਵਿਦਿਆਰਥੀਆਂ ਨੇ ਇੱਥੇ ਕਈ ਤਰ੍ਹਾਂ ਦੇ ਜਿਵੇਂ ਕਿ ਭੰਡ ਨਕਲਾਂ ਲਾਉਂਦੇ ਆ, ਉਸ ਤਰ੍ਹਾਂ ਦੀਆਂ ਇਹਨਾਂ ਵੱਲੋਂ ਵੀ ਇੱਕ ਪੇਸ਼ਕਾਰੀ ਕੀਤੀ ਗਈ ਹੈ। ਕਿਸ ਤਰ੍ਹਾਂ ਦੀ ਪੇਸ਼ਕਾਰੀ ਸੀਗੀ ਔਰ ਕਿੰਨੇ ਕੁ ਦਿਨ ਹੋਈ? ਕੀ ਨਾਮ ਬੱਚੇ ਤੇਰਾ?
ਮੇਰਾ ਨਾਮ ਹਨਿੰਦਰ ਸਿੰਘ ਹੈ ਜੀ। ਮੈਂ ਗੌਰਮਿੰਟ ਕਿਰਤੀ ਕਾਲਜ ਵਿੱਚ ਐਮ ਐਸ ਸੀ ਐਲ ਈ ਦਾ ਫਾਈਨਲ ਦਾ ਵਿਦਿਆਰਥੀ ਹਾਂ ਅਤੇ ਸਾਡਾ ਐਨ ਐਸ ਐਸ ਦਾ ਸੈਵਨ ਡੇ ਕੈਂਪ ਦਾ ਕਲੋਜ਼ਿੰਗ ਸੈਰਾਮਨੀ ਹੈਗੀ ਅਤੇ ਇਸ ਵਿੱਚ ਵੱਖ ਵੱਖ ਵਿਦਿਆਰਥੀਆਂ ਵੱਲੋਂ ਪੇਸ਼ਕਾਰੀਆਂ ਕੀਤੀਆਂ ਗਈਆਂ, ਜਿਸ ਵਿੱਚ ਮੈਨੇ ਅਤੇ ਮੇਰੇ ਸਾਥੀ ਰਵਿੰਦਰ ਸਿੰਘ ਨੇ ਭੰਡ ਦੀ ਪੇਸ਼ਕਾਰੀ ਕੀਤੀ ਸੀ, ਜਿਸ ਵਿੱਚ ਸਾਨੇ ਆਪਣਾ ਪੁਰਾਣਾ ਕਲਚਰ ਪੇਸ਼ ਕੀਤਾ ਸੀਗਾ ਵੀ ਕਿੱਦਾਂ ਭੰਡ ਆਉਂਦੇ ਸੀਗੇ, ਵੀ ਵਿਆਹਾਂ ਸ਼ਾਦੀਆਂ 'ਚ ਮਾਹੌਲ ਬਣਾਉਂਦੇ ਸੀ ਵਿਆਹ ਦਾ। ਅਤੇ ਉਸ ਤੋਂ ਬਾਅਦ ਹੋਰ ਵੀ ਬੱਚਿਆਂ ਵੱਲੋਂ ਗਰੁੱਪ ਡਾਂਸ ਕੀਤਾ ਗਿਆ, ਭੰਗੜਾ ਕੀਤਾ ਗਿਆ, ਕਵਿਤਾਵਾਂ ਪੇਸ਼ ਕੀਤੀਆਂ ਗਈਆਂ, ਜਿਹਦੇ ਵਿੱਚ ਸਾਡੇ ਪ੍ਰੋਫੈ ਪ੍ਰਿੰਸੀਪਲ।
ਕਈ ਵਾਰੀ ਕੀ ਹੁੰਦਾ ਹੈ, ਕਈ ਵਾਰੀ ਕੀ ਹੁੰਦਾ, ਜ਼ਬਾਨੀ ਕਲਾਮੀ ਆਪਾਂ ਨੂੰ ਨਹੀਂ ਪਤਾ ਹੁੰਦਾ, ਕਿਉਂਕਿ ਆਪਾਂ ਲਿਖ ਕੇ ਜਿਹੜਾ ਉਹਦੇ ਵਿੱਚ ਉਹਨੂੰ ਦੁਬਾਰਾ ਬੋਲਦੇ ਹਾਂ। ਪਰ ਤੁਹਾਡਾ ਜਿਹੜਾ ਇਹ ਕਲਚਰ ਜਿਹੜਾ ਭੰਡਾਂ ਵਾਲਾ ਦੇਖਿਆ, ਇਹ ਦੇਖਿਆ ਗਿਆ ਹੈ ਕਿ ਉਹਦੇ ਵਿੱਚ ਤੁਸੀਂ ਕਿੰਨੇ ਕੁ ਦਿਨ ਤੋਂ ਇਹ ਤੁਹਾਡੀ ਇਹਦੀ ਰੱਟਾ ਲਾ ਰੱਖਿਆ ਜੀ ਔਰ ਕਿੰਨੇ ਕੁ ਦਿਨ ਤੋਂ ਇਹਦੀ ਤਿਆਰੀਆਂ ਕੀਤੀਆਂ ਜਾ ਰਹੀਆਂ ਸੀਗੀਆਂ, ਕਿਉਂਕਿ ਸਿੱਧਾ ਡਾਇਰੈਕਟ ਜੇ ਜਿਸ ਤਰ੍ਹਾਂ ਕਰਿਆ ਤੁਸੀਂ ਪ੍ਰੋਗਰਾਮ?
ਨਹੀਂ ਸਰ, ਇਹ ਜਦੋਂ ਵੀ ਸਾਨੂੰ ਮੌਕਾ ਮਿਲਦਾ ਸੀ, ਪੰਜ ਮਿੰਟ ਮਿਲ ਗਏ, ਤਿੰਨ ਮਿੰਟ ਮਿਲ ਗਏ, ਅਸੀਂ ਉਹਦੇ ਵਿੱਚ ਹੀ ਪ੍ਰੈਕਟਿਸ ਕਰ ਲੈਂਦੇ ਸੀ। ਬਾਕੀ ਹੁਣ ਆਪਣਾ ਕੈਂਪ ਚੱਲ ਰਿਹਾ ਸੀ, ਅਸੀਂ ਕੈਂਪ ਵਿੱਚ ਹੀ ਹੁੰਦੇ ਸੀ, ਮੈਨੇਜਮੈਂਟ ਕਮੇਟੀ ਦੇ ਤੌਰ 'ਤੇ ਕੰਮ ਕਰ ਰਹੇ ਸੀ। ਜੋ ਵੀ ਸਮਾਨ ਪ੍ਰੋਵਾਈਡਡ ਹੁੰਦਾ ਸੀ, ਪ੍ਰੋਵਾਈਡ ਕਰਾ ਕਰਦੇ ਸੀਗੇ। ਵਿੱਚ ਦੋ ਤਿੰਨ ਮਿੰਟ ਮਿਲ ਗਿਆ ਸੀ, ਉਹਦੇ ਵਿੱਚ ਹੀ ਤਿਆਰੀ ਕਰ ਲਈ ਸਰ ਇਹਨਾਂ ਦੀ।
ਇਹ ਸਨ ਜਿਹੜੇ ਸਟੂਡੈਂਟ ਜਿਨ੍ਹਾਂ ਨੇ ਅੱਜ ਕੀ ਇੱਕ ਪੁਰਾਣੇ ਸੱਭਿਆਚਾਰ ਨੂੰ ਦਰਸਾਇਆ ਹੈ, ਕਿਸ ਤਰ੍ਹਾਂ ਅਸੀਂ ਜਦੋਂ ਕਿ ਅੱਜ ਕੱਲ੍ਹ ਦੇ ਕਲਾਕਾਰ ਨਹੀਂ ਸੀ ਹੁੰਦੇ ਤਾਂ ਔਰ ਪੁਰਾਣੇ ਸਮੇਂ ਦੇ ਵਿੱਚ ਜਿਹੜੇ ਕਿ ਭੰਡ ਹੁੰਦੇ ਸੀਗੇ। ਅਸੀਂ ਜਿਹੜੇ ਕਿ ਇਹਨਾਂ ਦੇ ਪ੍ਰੋਫੈਸਰ ਹੈ ਹਰਮੀਤ ਸਿੰਘ, ਉਹਨਾਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਕਿਸ ਤਰ੍ਹਾਂ ਦਾ ਜਿਹੜਾ ਇਹ ਪ੍ਰੋਗਰਾਮ ਸੀ ਅੱਜ ਦਾ ਉਲੀਕਿਆ ਗਿਆ ਸੀ ਔਰ ਕਿਸ ਤਰ੍ਹਾਂ ਦੀਆਂ ਤਿਆਰੀਆਂ ਕੀਤੀਆਂ ਗਈਆਂ ਸੀ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਮੈਂ ਪ੍ਰੋਫੈਸਰ ਹਰਮੀਤ ਸਿੰਘ, ਪ੍ਰੋਗਰਾਮ ਅਫਸਰ, ਸਰਕਾਰੀ ਕਿਰਤੀ ਕਾਲਜ ਨਿਆਲ ਪਾਤੜਾਂ ਤੋਂ। ਸੋ ਸਾਡਾ ਸੱਤ ਰੋਜ਼ਾ ਕੈਂਪ ਜੋ ਕਿ ਚੌਵੀ ਨੌ ਦੋ ਹਜ਼ਾਰ ਪੱਚੀ ਨੂੰ ਸ਼ੁਰੂ ਹੋਇਆ ਸੀ, ਅੱਜ ਉਸ ਦੀ ਸਮਾਪਤੀ ਹੈ। ਉਹ ਇੱਕ ਯਾਦਗਾਰ ਹੋ ਨਿਬੜ ਰਿਹਾ ਹੈ। ਸਾਡੇ ਵਲੰਟੀਅਰ ਕਲਚਰ ਪਰਫੋਰਮੈਂਸ ਦੇ ਰਹੇ ਹਨ। ਸੋ ਮੈਂ ਥੋੜ੍ਹਾ ਜਿਹਾ ਇਹਨੂੰ ਇਹ ਵੀ ਦੱਸ ਦੇਵਾਂ, ਪੰਜਾਬੀ ਯੂਨੀਵਰਸਿਟੀ ਦੀਆਂ ਹਦਾਇਤਾਂ ਦੇ ਮੁਤਾਬਕ ਅਤੇ ਸਾਡੇ ਪ੍ਰਿੰਸੀਪਲ ਮੈਡਮ ਗੁਰਵੀਨ ਕੌਰ ਜੀ ਦੀ ਅਗਵਾਈ ਵਿੱਚ ਅਸੀਂ ਸੱਤ ਰੋਜ਼ਾ ਕੈਂਪ ਜਿਹੜਾ ਲਾਇਆ ਸੀ ਪਿੰਡ ਨਿਆਲ ਵਿਖੇ, ਅੱਜ ਅਸੀਂ ਉਹਨੂੰ ਸਮਾਪਤੀ ਵੱਲ ਜਾ ਰਹੇ ਹਾਂ। ਵਿਦਿਆਰਥੀ ਇਹਦੇ ਵਿੱਚ ਆਪਣੀਆਂ ਕਲਚਰ ਪਰਫੋਰਮੈਂਸਾਂ ਦੇ ਰਹੇ ਹਨ ਅਤੇ ਇਸ ਕੈਂਪ ਦੌਰਾਨ ਅਸੀਂ ਵੱਖ-ਵੱਖ ਕੰਮ ਕੀਤੇ ਹਨ। ਮੈਂ ਤੁਹਾਨੂੰ ਉਹ ਵੀ ਥੋੜ੍ਹਾ ਜਿਹਾ ਦੱਸਣਾ ਜ਼ਰੂਰੀ ਸਮਝਦਾ ਵਾਂ। ਸੈਕਿੰਡ ਡੇ ਅਸੀਂ ਪਿੰਡ ਨਿਆਲ ਦੇ ਪ੍ਰਾਇਮਰੀ ਸਕੂਲ ਦੇ ਵਿੱਚ ਗਏ ਸੀਗੇ ਸਾਡੇ ਸਾਰੇ ਵਲੰਟੀਅਰ, ਅਤੇ ਉੱਥੇ ਜਾ ਕੇ ਉਹਨਾਂ ਨੇ ਉੱਥੇ ਦੀ ਸਾਫ਼ ਸਫਾਈ ਕੀਤੀ ਅਤੇ ਇੱਕ ਅਵੇਅਰਨੈਸ ਉਹ ਛੋਟੇ ਛੋਟੇ ਬੱਚਿਆਂ ਦੇ ਵਿੱਚ ਵੀ ਪੈਦਾ ਕੀਤੀ ਤਾਂ ਜੋ ਸਮਾਜ ਲਈ ਇੱਕ ਸੇਧ ਦਾ ਕੰਮ ਕਰ ਸਕਣ। ਅਤੇ ਉਸ ਤੋਂ ਬਾਅਦ ਤੀਸਰੇ ਦਿਨ ਸਾਡੇ ਲਈ ਸ਼੍ਰੀ ਕਾਕਾ ਰਾਮ ਵਰਮਾ ਜੀ ਆਏ ਸੀਗੇ ਅਤੇ ਉਹਨਾਂ ਨੇ ਫਸਟ ਏਡ ਦੇ ਵੱਖ-ਵੱਖ ਗੁਣ ਸਾਨੂੰ ਦੱਸੇ ਅਤੇ ਵਲੰਟੀਅਰ ਨੂੰ ਦੱਸੇ, ਤਾਂ ਜੋ ਕਿਸੇ ਵੀ ਜ਼ਖਮੀ ਵਿਅਕਤੀ ਦੀ ਜਾਂ ਜੋ ਹਾਰਟ ਅਟੈਕ ਦੀ ਫਸਟ ਸਟੇਜ ਹੁੰਦੀ ਹੈ, ਜਦੋਂ ਆਪਾਂ ਨੂੰ ਪਤਾ ਲੱਗਦਾ ਕਿਸੇ ਨੂੰ ਹਾਰਟ ਅਟੈਕ ਆ ਰਿਹਾ ਹੈ, ਉਸ ਨੂੰ ਕਿਸ ਤਰੀਕੇ ਨਾਲ ਬਚਾਇਆ ਜਾ ਸਕਦਾ ਹੈ, ਉਸਦੇ ਵੱਖ-ਵੱਖ ਤਰੀਕੇ ਸਾਡੇ ਵਲੰਟੀਅਰ ਨੂੰ ਦੱਸ ਕੇ ਗਏ। ਉਸ ਤੋਂ ਬਾਅਦ ਚੌਥੇ ਦਿਨ ਅਸੀਂ ਇੱਕ ਯਾਦਗਾਰੀ ਇਤਿਹਾਸਿਕ ਟੂਰ ਫਤਿਹਗੜ੍ਹ ਸਾਹਿਬ ਅਤੇ ਬਾਬਾ ਬੰਦਾ ਸਿੰਘ ਬਹਾਦਰ ਮੈਮੋਰੀਅਲ ਚੱਪੜਚਿੜੀ ਵਿਖੇ ਲੈ ਕੇ ਗਏ, ਜਿਸ ਵਿੱਚ ਵਿਦਿਆਰਥੀਆਂ ਨੇ ਇਤਿਹਾਸਿਕ ਪੱਖ ਜਾਣਿਆ ਅਤੇ ਉਸ ਟੂਰ ਦਾ ਆਨੰਦ ਵੀ ਮਾਣਿਆ। ਉਸ ਤੋਂ ਅਗਲੇ ਦਿਨ ਅਸੀਂ ਕਾਲਜ ਦੀ ਸਾਫ਼ ਸਫਾਈ ਕੀਤੀ। ਕਾਲਜ ਦੇ ਬਾਹਰ ਦਿੱਖ ਬਹੁਤ ਜ਼ਿਆਦਾ ਬੁਰੀ ਸੀ, ਘਾਹ ਬੂਟੀ ਬਹੁਤ ਜ਼ਿਆਦਾ ਉੱਗੀ ਹੋਈ ਸੀ, ਉਹਦੀ ਸਾਫ਼ ਸਫਾਈ ਵੀ ਕੀਤੀ। ਅਤੇ ਛੇਵੇਂ ਦਿਨ ਅਸੀਂ ਇੱਕ ਅੱਜ ਕੱਲ੍ਹ ਜੋ ਸੈਸ਼ਨ ਸ਼ੁਰੂ ਹੋ ਰਿਹਾ ਹੈ ਪਰਾਲੀ ਸਾੜਨ ਦਾ, ਉਹ ਸੈਸ਼ਨ ਤਾਂ ਕਹਿ ਰਹੇ ਹਾਂ ਕਿਉਂਕਿ ਸਰਕਾਰ ਬਹੁਤ ਕੋਸ਼ਿਸ਼ਾਂ ਕਰ ਰਹੀ ਹੈ, ਪਰ ਹਜੇ ਤੱਕ ਵੀ ਉਸ 'ਤੇ ਠੱਲ ਨਹੀਂ ਪਾਈ ਜਾ ਰਹੀ। ਸੋ ਉਹਦੇ ਰਿਗਾਰਡਿੰਗ ਅਸੀਂ ਇੱਕ ਰੈਲੀ ਕੀਤੀ ਸੀ ਨਿਆਲ ਪਾਤੜਾਂ ਦੇ ਪਿੰਡ ਦੇ ਵਿੱਚ ਅਤੇ ਉਹ ਰੈਲੀ ਨੂੰ ਸਾਨੂੰ ਕਾਫੀ ਭਰਵਾਂ ਹੁੰਗਾਰਾ ਮਿਲਿਆ। ਸਾਡੇ ਬੱਚਿਆਂ ਨੇ ਘਰ ਘਰ ਜਾ ਕੇ ਪੰਜਾਬ ਪ੍ਰਦੂਸ਼ਣ ਕੰਟਰੋਲ ਵੱਲੋਂ ਬਣਾਏ ਗਏ ਟੈਂਪਲੇਟ ਵੀ ਦਿੱਤੇ ਨੇ। ਕਾਫੀ ਕਿਸਾਨਾਂ ਦਾ ਸਾਨੂੰ ਰੁਝਾਨ ਅੱਛਾ ਮਿਲਿਆ ਉਹਦੇ 'ਚੋਂ। ਸਾਨੂੰ ਲੱਗਦਾ ਹੈ ਵੀ ਇਸ ਅਵੇਅਰਨੈਸ ਦੇ ਨਾਲ ਕੁਛ ਨਾ ਕੁਛ ਪਰਸੈਂਟ ਇਸ ਵਾਰ ਪਰਾਲੀ ਜ਼ਰੂਰ ਘੱਟ ਸੜੇਗੀ। ਅਤੇ ਇਹ ਵੀ ਦੱਸਿਆ ਗਿਆ ਵੀ ਹਾਂ, ਪੰਜਾਬ ਸਰਕਾਰ ਵੀ ਕੁਛ ਉਪਰਾਲੇ ਕਰ ਰਹੀ ਹੈ, ਉਹ ਤੁਹਾਨੂੰ ਮਸ਼ੀਨਰਾ ਪ੍ਰੋ ਸੋਰੀ ਮਸ਼ੀਨਰੀ ਪ੍ਰੋਵਾਈਡ ਕਰਵਾ ਰਹੀ ਹੈ, ਜਿਸ ਦੌਰਾਨ ਤੁਸੀਂ ਉਹ ਤੁਹਾਡੇ ਖੇਤਾਂ ਦੇ ਵਿੱਚ ਆਏਗੀ ਅਤੇ ਪਰਾਲੀ ਫ੍ਰੀ ਆਫ ਕੋਸਟ ਲੈ ਕੇ ਜਾਏਗੀ। ਸੋ ਇਹ ਸਾਰੇ ਕੈਂਪ ਦਾ ਵੇਰਵਾ ਸੀ ਅਤੇ ਅੱਜ ਜੋ ਕੈਂਪ ਚੱਲ ਰਿਹਾ ਹੈ ਸਮਾਪਤੀ ਵੱਲ ਹੈ। ਇਸ ਤੋਂ ਬਾਅਦ ਬੱਚਿਆਂ ਦੀ ਵੈਲਡਿਕਟਰੀ ਸੈਰਮਨੀ ਚੱਲ ਰਹੀ ਹੈ, ਬੱਚਿਆਂ ਨੂੰ ਪ੍ਰਾਈਜ਼ ਦਿੱਤੇ ਜਾਣੇ ਹਨ। ਸੋ ਇੰਨਾ ਕਹਿੰਦਾ ਹੋਇਆ ਮੈਂ ਸਾਡਾ ਮੀਡੀਆ ਦਾ
ਅੱਜ ਦੇ ਅੱਜ ਦੇ ਪ੍ਰੋਗਰਾਮ ਦੇ ਵਿੱਚ ਕਿਹੜੇ ਕਿਹੜੇ ਮੁੱਖ ਮਹਿਮਾਨ ਪਹੁੰਚੇ ਸੀ ਤੁਹਾਡੇ ਕੋਲ ਔਰ ਉਹਨਾਂ ਨੂੰ ਤੁਸੀਂ ਜਿਨ੍ਹਾਂ ਨੂੰ ਸਨਮਾਨਿਤ ਵੀ ਕਰਨਾ?
ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਮੇਨਲੀ ਸਾਡੇ ਕਾਲਜ ਦੇ ਪ੍ਰਿੰਸੀਪਲ ਸੀ ਅਤੇ ਉਸ ਤੋਂ ਇਲਾਵਾ ਪੰਜਾਬੀ ਯੂਨੀਵਰਸਿਟੀ ਵੱਲੋਂ ਐਨ ਐਸ ਐਸ ਵਿਭਾਗ ਦੇ ਹੀ ਡਾਕਟਰ ਸ਼ੇਰ ਸਿੰਘ ਨੂੰ ਭੇਜਿਆ ਗਿਆ ਸੀਗਾ, ਕਿਉਂਕਿ ਉਹ ਤਾਂ ਭੇਜਿਆ ਗਿਆ ਸੀਗਾ, ਕੈਂਪ ਦੇ ਵਿੱਚ ਉਹ ਦੇਖ ਰਹੇ ਸੀ ਕੈਂਪ ਸੁਚਾਰੂ ਢੰਗ ਨਾਲ ਚੱਲਿਆ, ਕੈਂਪ ਦੇ ਵਿੱਚ ਯੂਨਿਟ ਨੇ ਕੀ ਕੀ ਕੀਤਾ ਅਤੇ ਉਸਦੇ ਕੀ ਕੀ ਨਤੀਜੇ ਨਿਕਲ ਰਹੇ ਨੇ। ਉਹ ਪ੍ਰੋਪਰ ਇੱਕ ਅੱਜ ਰਿਪੋਰਟ ਲੈ ਕੇ ਜਾਣਗੇ ਯੂਨੀਵਰਸਿਟੀ ਅਤੇ ਯੂਨੀਵਰਸਿਟੀ ਉਹ ਸਬਮਿਟ ਕਰਵਾਉਣਗੇ। ਇਸ ਤੋਂ ਇਲਾਵਾ ਅੱਜ ਅਸੀਂ ਸਾਡੇ ਜਿੰਨੇ ਵੀ ਮੀਡੀਆ ਕਰਮਚਾਰੀ ਆਏ ਨੇ, ਸਾਡੇ ਵਲੰਟੀਅਰਸ ਅਤੇ ਜੋ ਵੀ ਸਾਡੇ ਮਹਿਮਾਨ ਨੇ, ਸਾਰਿਆਂ ਨੂੰ ਅਸੀਂ ਸਨਮਾਨ ਕਰਨਾ ਹੈ।
Thank you sir. ਇਹ ਸਨ ਜਿਹੜੇ ਕਿ ਪ੍ਰੋਫੈਸਰ ਹਰਮੀਤ ਸਿੰਘ, ਦੱਸ ਰਹੇ ਸਨ ਕਿ ਅੱਜ ਜਿਹੜੇ ਸਮਾਪਤੀ ਦਾ ਟਾਈਮ ਹੋ ਗਿਆ, ਪਰ ਇਹ ਦੇਖਣ ਵਾਲੀ ਗੱਲ ਹੈ ਕਿ ਜਿੱਥੇ ਸਟੂਡੈਂਟ ਔਰ ਵਿਦਿਆਰਥੀਆਂ ਨੂੰ ਇਸ ਤਰ੍ਹਾਂ ਦੇ ਪ੍ਰੋਗਰਾਮ ਦੇ ਵਿੱਚ ਸ਼ਾਮਲ ਕਰਕੇ ਔਰ ਇੱਕ ਦੇਸ਼ ਦੇ ਭਵਿੱਖ ਨੂੰ ਇੱਕ ਕੇ ਚੰਗੇ ਉਪਰਾਲੇ ਵੱਲ ਲੈ ਕੇ ਜਾਣਾ, ਇਹ ਵੀ ਕਾਲਜ ਦਾ ਇੱਕ ਵੱਡਾ ਸ਼ਲਾਘਾਯੋਗ ਕਦਮ ਦੇਖਣ ਨੂੰ ਮਿਲਿਆ। ਅੱਜ ਸੱਤ ਰੋਜ਼ਾ ਕੈਂਪ ਦੀ ਸਮਾਪਤੀ ਹੋਈ ਹੈ। ਉੱਥੇ ਅਸੀਂ ਮੈਡਮ ਜਿਹੜੇ ਪ੍ਰਿੰਸੀਪਲ ਨੇ ਗੁਰਲੀਨ ਕੌਰ, ਉਹਨਾਂ ਨਾਲ ਵੀ ਗੱਲ ਕਰਾਂਗੇ ਕਿਸ ਤਰ੍ਹਾਂ ਦਾ ਅੱਜ ਜਿਹੜਾ ਪ੍ਰੋਗਰਾਮ, ਵਿਦਿਆਰਥੀਆਂ ਨੂੰ ਹੌਸਲਾ ਬੁਲੰਦ ਸੀਗੇ ਔਰ ਜਿਹੜੇ ਕਿ ਇਸ ਐਨ ਐਸ ਐਸ ਕੈਂਪ ਦੇ ਵਿੱਚ ਉਹਨਾਂ ਵਿਦਿਆਰਥੀਆਂ ਨੇ ਵੀ ਇੱਕ ਵੱਡੀਆਂ ਮੱਲਾਂ ਮਾਰੀਆਂ, ਕਿਉਂਕਿ ਇਸ ਇਹਨਾਂ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਜਿਹੜਾ ਕਿ ਉਹਨਾਂ ਨੇ ਹੌਸਲੇ ਬੁਲੰਦ ਰੱਖੇ ਆ ਔਰ ਉਸੇ ਦੇ ਤਹਿਤ ਹੀ ਅੱਜ ਇੱਕ ਪ੍ਰੋਗਰਾਮ ਜਿਹੜਾ ਉਲੀਕਿਆ ਗਿਆ ਸੀਗਾ। ਉਸ ਪ੍ਰੋਗਰਾਮ ਦੇ ਵਿੱਚ ਕਾਫੀ ਜ਼ਿਆਦਾ ਮਨੋਰੰਜਨ ਵੀ ਸੀ ਔਰ ਕਈ ਤਰ੍ਹਾਂ ਦੇ ਬੱਚਿਆਂ ਨੂੰ ਸਿੱਖਣ ਨੂੰ ਵੀ ਮਿਲਿਆ। ਹਾਂਜੀ, ਮੈਨੂੰ ਵੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਅੱਜ ਜਿਹੜਾ ਪ੍ਰੋਗਰਾਮ ਸਮਾਪਤੀ ਹੋਈ ਆ, ਕਿਉਂਕਿ ਬੱਚਿਆਂ ਦੇ ਕਿਸ ਤਰ੍ਹਾਂ ਦੇ ਹੌਸਲੇ ਔਰ ਤੁਹਾਡੀ ਜਿਹੜੇ ਕਿ ਪ੍ਰੇਰਨਾ ਦਿੱਤੀ ਹੋਈ ਸੀਗੀ, ਵਿਦਿਆਰਥੀਆਂ ਨੇ ਇੱਕ ਇਸ ਕੈਂਪ ਨੂੰ ਸਫਲ ਬਣਾਇਆ ਹੈ, ਕਿਸ ਤਰ੍ਹਾਂ ਦੇ ਤੁਹਾਡੇ ਬੱਚਿਆਂ ਨੂੰ ਅੱਗੇ ਸੰਦੇਸ਼?
ਬੱਚਿਆਂ ਨੇ ਬਹੁਤ ਮਿਹਨਤ ਕੀਤੀ ਹੈ। ਜੋ ਐਨ ਐਸ ਐਸ ਦੀ ਭਾਵਨਾ ਹੋਣੀ ਚਾਹੀਦੀ ਸੀ, ਉਹ ਭਾਵਨਾ ਹਰ ਬੱਚੇ 'ਚ ਨਜ਼ਰ ਆਈ ਹੈ। ਉਹਨਾਂ ਨੇ ਚਾਹੇ ਕਾਲਜ ਦੇ ਅੰਦਰ ਹੈ ਜਾਂ ਪਿੰਡ ਦੇ ਅੰਦਰ ਹੈ ਜਾਂ ਸਮਾਜ ਨੂੰ ਨਵੀਂ ਦਿਸ਼ਾ ਦੇਣ ਦੇ ਵਿੱਚ ਜਿਹੜੇ ਕੰਮ ਕਰਨੇ ਆ, ਸਭ ਬੱਚਿਆਂ ਨੇ ਕੀਤੇ ਹੈ। ਮਿਲ ਜੁਲ ਕੇ ਪੂਰੇ ਜੋਸ਼ ਨਾਲ ਇਸ ਕੈਂਪ ਨੂੰ ਸਫਲ ਬਣਾਇਆ ਹੈ। ਅੱਜ ਦੇ ਦਿਨ ਕਿਉਂਕਿ ਵੈਲੇਡਿਕਟਰੀ ਫੰਕਸ਼ਨ ਸੀ ਅਤੇ ਬੱਚਿਆਂ ਨੇ ਕਈ ਤਰ੍ਹਾਂ ਦੇ ਪਰਫੋਰਮੈਂਸ ਦਿੱਤੀ ਹੈ। ਬੱਚਿਆਂ ਦੀ ਸੇਵਾ ਭਾਵਨਾ ਦੇ ਨਾਲ ਨਾਲ ਉਹਨਾਂ ਦੀ ਟੈਲੈਂਟ ਨੂੰ ਉਹਨਾਂ ਨੂੰ ਸ਼ਾਬਾਸ਼ ਦੇਣ ਦੀ ਗੱਲ ਹੈ ਕਿ ਹਰ ਬੱਚਾ ਇੰਨਾ ਟੈਲੈਂਟਡ ਹੈ ਔਰ ਉਸਨੇ ਆਪਣੀ ਟੈਲੈਂਟ ਦੇ ਇੱਥੇ ਪੂਰਾ ਪ੍ਰਗਟਾਵਾ ਕੀਤਾ ਹੈ ਕਿ ਉਹ ਕੀ ਕੁਝ ਕਰਨ ਦੇ ਕਾਬਿਲ ਹੈ, ਚਾਹੇ ਉਹ ਡਾਂਸ ਦੇ ਵਿੱਚ ਹੋਏ, ਚਾਹੇ ਬੋਲ ਕੇ ਹੋਏ, ਚਾਹੇ ਕੋਈ ਕਵਿਤਾ ਹੈ, ਗੀਤ ਹੈ। ਜਿਸ ਬੱਚੇ ਕੋਲ ਜਿਹੜਾ ਟੈਲੈਂਟ ਹੈ, ਉਸਨੇ ਉਸਦਾ ਪੂਰਾ ਪ੍ਰਗਟਾਵਾ ਕੀਤਾ ਹੈ। ਮੈਨੂੰ ਇਹਨਾਂ ਬੱਚਿਆਂ ਦੀ ਕੈਂਪ ਦੀ ਪਰਫੋਰਮੈਂਸ ਅਤੇ ਅੱਜ ਦੀ ਪਰਫੋਰਮੈਂਸ 'ਤੇ ਫਖਰ ਹੈ।
ਕਾਫੀ ਕਾਫੀ ਵਧੀਆ ਬੱਚਿਆਂ ਦਾ ਜਿਹੜਾ ਕਿ ਇਸ ਵਾਰੀ ਜਿਹੜਾ ਸਫਲ ਕੀਤਾ ਇਹਨਾਂ ਨੇ ਕੈਂਪ, ਔਰ ਅੱਜ ਜਿਹੜਾ ਕਿ ਪ੍ਰੋਗਰਾਮ ਦੀ ਸਮਾਪਤੀ ਸੀਗੀ, ਕਿਸ ਤਰ੍ਹਾਂ ਦੀਆਂ ਬੱਚਿਆਂ ਵੱਲੋਂ ਹਦਾਇਤਾਂ ਵੀ ਦਿੱਤੀਆਂ ਗਈਆਂ, ਕਿਉਂਕਿ ਪਿੰਡਾਂ ਦੇ ਵਿੱਚ ਜਾ ਕੇ ਅਵੇਅਰਨੈਸ ਵੀ ਕੀਤਾ ਗਿਆ ਹੈ ਕਿ ਜਿਹੜੀ ਕਿ ਝੋਨੇ ਦੀ ਫਸਲ ਨੂੰ ਅੱਗ ਨਾ ਲਾਓ, ਉਸ ਤਰ੍ਹਾਂ ਦਾ ਵੀ ਕੀ ਕਿਸ ਤਰ੍ਹਾਂ ਦਾ ਰਿਸਪੌਂਸ ਮਿਲਿਆ ਜਿਹੜਾ ਪਿੰਡਾਂ ਦੇ ਵਿੱਚ ਵੀ ਜਿਹੜਾ ਕਿ ਇਸ ਕੈਂਪ ਦੇ ਵਿੱਚ ਜਿਹੜੀਆਂ ਸਰਕਾਰ ਦੀਆਂ ਹਦਾਇਤਾਂ ਅਨੁਸਾਰ ਜਿਹੜੇ ਬੱਚਿਆਂ ਨੇ, ਵਿਦਿਆਰਥੀਆਂ ਨੇ?
ਪਰਾਲੀ ਨੂੰ ਅੱਗ ਨਾ ਲਾਉਣ ਦਾ ਅੱਜ ਕੱਲ੍ਹ ਮੁਹਿੰਮ ਚੱਲ ਹੀ ਰਹੀ ਹੈ ਅਤੇ ਬੱਚਿਆਂ ਨੂੰ ਜਦੋਂ ਅਸੀਂ ਪਿੰਡ ਦੇ ਵਿੱਚ ਭੇਜਦੇ ਹਾਂ ਤਾਂ ਪਹਿਲਾਂ ਇਹ ਸਾਰੇ ਬੱਚੇ ਆਪ ਇਸ ਚੀਜ਼ ਨੂੰ ਸਮਝਦੇ ਹੈ, ਉਸ ਤੋਂ ਬਾਅਦ ਪਿੰਡ 'ਚ ਜਾ ਕੇ ਲੋਕਾਂ ਨੂੰ ਸਮਝਾਉਂਦੇ ਹੈ, ਕਿਸਾਨ ਵੀਰਾਂ ਨੂੰ ਸਮਝਾਉਂਦੇ ਹੈ ਅਤੇ ਆਪਣੇ ਘਰਾਂ 'ਚ ਵੀ ਜ਼ਰੂਰ ਸਮਝਾਉਂਦੇ। ਸੋ ਇਸ ਤਰੀਕੇ ਨਾਲ ਜਦੋਂ ਸੌ ਬੱਚੇ ਆਪ ਸਿੱਖ ਕੇ ਅੱਗੇ ਪਿੰਡ 'ਚ ਜਾ ਕੇ ਸਮਝਾ ਰਹੇ ਹੈ ਤਾਂ ਇੱਕ ਬਹੁਤ ਵੱਡੀ ਮੁਹਿੰਮ ਬਣ ਜਾਂਦੀ ਹੈ ਔਰ ਇਹਨੂੰ ਮੈਂ ਪੂਰੇ ਤਰੀਕੇ ਨਾਲ ਇੱਕ ਸਫਲ ਮੁਹਿੰਮ ਕਹਿੰਦੀ ਹਾਂ।
ਅੱਜ ਦੇ ਕੈਂਪ ਤੋਂ ਬਾਅਦ ਜਿਹੜੇ ਕਿ ਬੱਚਿਆਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ, ਕਿਸ ਤਰ੍ਹਾਂ ਦੀ ਪ੍ਰੇਰਨਾ ਤੁਹਾਡੇ ਲਈ?
ਬੱਚਿਆਂ ਨੂੰ ਇਹ ਕਹਿਣਾ ਚਾਹਾਂਗੀ ਕਿ ਜਿਹੜੀ ਭਾਵਨਾ ਉਹਨਾਂ ਨੇ ਇਸ ਕੈਂਪ ਦੇ ਦੌਰਾਨ ਸਿੱਖੀ ਹੈ, ਉਸ ਨੂੰ ਸਾਰੀ ਜ਼ਿੰਦਗੀ ਕਾਇਮ ਰੱਖਣ ਔਰ ਹਮੇਸ਼ਾ ਇਸ ਤਰ੍ਹਾਂ ਦੀ ਸੇਵਾ ਭਾਵਨਾ ਨਾਲ ਆਪਣੇ ਦੇਸ਼ ਦਾ ਦੇਸ਼ ਦੀ ਤਰੱਕੀ ਕਰਦੇ ਰਹਿਣ।
ਇਹ ਸਨ ਪ੍ਰਿੰਸੀਪਲ ਮੈਡਮ ਜਿਹੜੇ ਗੁਰਲੀਨ ਕੌਰ, ਦੱਸ ਰਹੇ ਸਨ ਕਿਉਂਕਿ ਬੱਚਿਆਂ ਵੱਲੋਂ ਵੀ ਇੱਕ ਵਧੀਆ ਪ੍ਰੋਗਰਾਮ ਕੀਤਾ ਗਿਆ ਸੀ, ਲਿਖਿਆ ਗਿਆ ਸੀ, ਜਿਹਦੇ ਵਿੱਚ ਕਿ ਪੁਰਾਣੇ ਵਿਰਸੇ ਨੂੰ ਵੀ ਦਰਸਾਇਆ ਗਿਆ ਸੀਗਾ, ਕਿਸ ਤਰ੍ਹਾਂ ਸਾਡੇ ਜਿਹੜੇ ਕਿ ਪਹਿਲਾਂ ਪ੍ਰੋਗਰਾਮ ਹੁੰਦੇ ਸੀ, ਮਨੋਰੰਜਨ ਹੁੰਦੇ ਸੀ, ਕਿਉਂਕਿ ਅੱਜ ਕੱਲ੍ਹ ਤਾਂ ਟੀ ਵੀ ਦਾ ਯੁੱਗ ਆ ਗਿਆ ਹੈ। ਅੱਜ ਕੱਲ੍ਹ ਦੇ ਜ਼ਮਾਨੇ ਦੇ ਵਿੱਚ ਕੁਛ ਹੋਰ ਨਵਾਂ ਸਿਸਟਮ ਹੀ ਚੱਲ ਕੇ ਆਇਆ ਹੈ, ਪਰ ਉਹਦੇ ਵਿੱਚ ਜਿਹੜਾ ਕਿ ਬੱਚਿਆਂ ਨੂੰ ਨਹੀਂ ਪਤਾ ਸੀਗਾ, ਉਹ ਉਹਦੇ ਬਾਰੇ ਵੀ ਅਵੇਅਰਨੈਸ ਦਿੱਤਾ ਗਿਆ ਹੈ, ਕੀਤਾ ਗਿਆ ਹੈ। ਔਰ ਜਿੱਥੇ ਕਾਲਜ ਦੇ ਵਿੱਚ ਇਹ ਸੱਤ ਰੋਜ਼ਾ ਪ੍ਰੋਗਰਾਮ ਚੱਲਦਾ ਸੀਗਾ, ਉੱਥੇ ਨਾਲ ਨਾਲ ਜਿਹੜਾ ਕਿ ਸਾਫ਼ ਸਫਾਈ ਤੋਂ ਇਲਾਵਾ ਜਿਹੜੇ ਕਿ ਦਰਖਤ ਵੀ ਲਾਏ ਗਏ ਨੇ। ਇਹਨਾਂ ਵੱਲੋਂ ਵੀ ਇੱਕ ਸੀਖ ਦਿੱਤੀ ਗਈ ਹੈ ਕਿ ਵਿਦਿਆਰਥੀ ਵਿੱਦਿਆ ਦੇ ਨਾਲ ਨਾਲ ਕਿਸ ਤਰ੍ਹਾਂ ਦੇ ਬੁਲੰਦੀਆਂ 'ਤੇ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਪਹੁੰਚਣ।